ਦੋਸਤੋ, ਅੱਜ ਆਪਾਂ ਘੋੜੀ ਵਰਗੀ ਵੱਛੀ ਦਿਖਾਉਣੀ ਆ, ਦੰਦੋ ਖੀਰੀ, ਕੱਦ ਕਾਠ, ਬਿਊਟੀ ਵਗੈਰਾ, ਸਾਈਜ਼ ਵਗੈਰਾ ਚੈੱਕ ਕਰੋ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਇੱਥੋਂ ਵੀਡੀਓ ਦਿਖਾਉਣੀ ਆ। ਵੀਰ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਆਪਣਾ।
ਨਾਮ ਜਸਵਿੰਦਰ ਸਿੰਘ ਆ ਵੀਰੇ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਆਪਣਾ ਹੈਗਾ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ ਜੀ।
ਤੇ ਜਿਹੜੀ ਵੀਰ ਆਪਾਂ ਬੱਚੀ ਦੇਖ ਰਹੇ ਆ, ਦੰਦੋ ਬਿਲਕੁਲ ਖੀਰੀ, ਕਨਫਰਮ ਆ?
ਹਾਂਜੀ, ਓਰੀਜਨਲ ਖੀਰੀ ਹੈ ਜੀ, ਜੇ ਇੱਕ ਦੰਦ ਹਿਲਦਾ ਵੀ ਹੋਇਆ ਤਾਂ ਵੀ ਆਪਾਂ ਦੇਣਦਾਰ ਆਂ ਜੀ, ਕਿਰਾਇਆ ਅਗਲੇ ਨੂੰ ਦੇ ਕੇ ਤੋਰਾਂਗੇ।
ਜੀ। ਤੇ ਕਿਹੜੇ ਸੀਮਨ ਦੀ ਆ ਗਈ ਬਾਈ ਜੀ ਇਹ?
ਇਹ ਵਾਈਡ ਵਾਈਡ ਦੇ ਜੈਟ ਦੀ ਹੈ ਜੀ ਖੁਦ ਜੀ।
ਅਸਾਂ ਜਿਹੜੇ ਕਹਿੰਦੇ ਵਰਲਡ ਵਾਈਡ ਪੈਂਦੀਆਂ ਨੇ ਚੀਕਾਂ ਮਿੱਠੀਏ, ਉਹ ਨਾ ਹੀ ਵਾਲਾ ਭੈੜਾ ਸੀਮਨ ਤਾਂ ਭੈੜਾ ਹੋਣਾ ਹੀ ਆ, ਹਨਾ?
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ।
ਤੇ ਬਾਈ ਜੀ ਤੇ ਅੱਗੇ ਸੀਮਨ ਕਿਹੜੇ ਤੋਂ ਪ੍ਰੈਗਨੈਂਟ ਆ ਇਹ?
ਫੁੱਲ ਰਿਕਾਰਡ ਹੈ ਜੀ ਇਹਦਾ। ਇਹ ਰਮਾਡਾ ਤੋਂ ਪ੍ਰੈਗਨੈਂਟ ਹੈ ਜੀ,
ਅੱਛਾ, ਅਰਮਾਡਾ ਦਾ ਨਾਰਮਲ ਆ ਜਾਂ ਸੈਕਸਡ?
ਸੈਕਸਡ ਹੈ ਜੀ।
ਅੱਛਾ, ਸੈਕਸਡ ਸੀਮਨ ਤੋਂ ਗੱਭਣ ਆ। ਤੇ ਬਾਈ ਜੀ ਦਿਨ ਕਹਿ ਲੈ ਜੂਗੀ ਹਜੇ?
ਹਾਂਜੀ ਹਾਂ, ਦਿਨ ਪੰਦਰਾਂ ਲੈ ਜੂ ਜੀ ਇਹ ਲਗਭਗ ਜੀ।
ਅੱਛਾ, ਹਜੇ ਸੇਰ ਦੇ ਵਿੱਚੋਂ ਇਹਨੇ ਪੂਣੀ ਕੱਤੀ ਆ, ਪੈਂਹਠ ਤੋਂ ਸੱਠ ਪਰਸੈਂਟ ਹਵਾਨਾ ਬਣਿਆ, ਪੈਂਤੀ ਤੋਂ ਚਾਲੀ ਪਰਸੈਂਟ ਹਵਾਨਾ ਇਹਦਾ ਬਣਦਾ ਹੈਗਾ। ਤੇ ਬਾਈ ਜੀ ਇਹ ਤਾਂ ਆਪਾਂ ਗੈਸ ਦੁੱਧ ਵਾਲਾ ਕਿੰਨਾ ਕੁ ਲਾ ਸਕਦੇ ਆ?
ਪਲੂਣ ਪੈਂਤੀ ਪਲੱਸ ਚੱਲਣਾ ਜੀ।
ਅੱਛਾ, ਪਲੂਣ ਪੈਂਤੀ ਪਲੱਸ ਦੁੱਧ ਬੱਚੀ ਇਹ ਆਪਾਂ ਨੂੰ ਦੇ ਦੂਗੀ, ਹਨਾ?
ਹਾਂਜੀ ਹਾਂ, ਬੜੇ ਆਰਾਮਦਾਰੀ ਦੇ ਨਾਲ ਜੀ।
ਠੀਕ ਆ, ਕੱਦ ਕਾਠ, ਬਿਊਟੀ ਵਗੈਰਾ ਸਾਰੇ ਪਾਸੇ ਓਕੇ ਆ ਜਮਾ, ਹਨਾ?
ਬਿਲਕੁਲ ਜੀ ਬਿਲਕੁਲ ਬਿਲਕੁਲ।
ਤੇ ਰੇਟ ਇਹਦਾ ਰੇਟ ਕੀ ਰਹੂਗਾ ਬਾਈ ਜੀ ਇਹਦਾ?
ਦੇ ਕੇ ਡੇਢ ਲੱਖ ਰੁਪਏ ਦੀ ਵੱਛੀ ਦੇਵਾਂਗੇ ਜੀ, ਮਾਨ ਤਾਨ ਕਰ ਦਾਂਗੇ।
ਗੁੰਜਾਇਸ਼ ਹੋ ਜੂਗੀ? ਸੋ ਦੰਦੋਂ ਖੀਰੀ, ਬਿਲਕੁਲ ਕਬੂਤਰੀ ਵਰਗੀ ਉੜਦੀ ਫਿਰਦੀ ਆ।
ਐ ਫੁੱਲ ਹਾਈਟ ਹੈ ਜੀ, ਕੋਈ ਛੋਟੀ ਮੰਨ ਕੇ ਨਾ ਆਵੇ ਜੀ, ਚਾਰ ਸਪੇਰੇ ਇੱਕੋ ਜੀ ਹੈ ਜੀ,
ਠੀਕ ਹੈ, ਠੀਕ ਹੈ, ਡੇਢ ਲੱਖ ਚੋਂ ਮਾਨਤਾਨ ਕਰ ਦਾਂਗੇ।
ਬਾ ਮਾਨ ਤਾਨ ਕਰ ਦਾਂਗੇ ਜੀ।
ਦੁੱਧ ਦੀ ਐਵਰੇਜ ਪੈਂਤੀ ਕਿਲੋ, ਵਰਲਡ ਵਾਈਡ ਦੇ ਸੀਮਨ ਦੀ ਆਪ ਆ, ਹਨਾ?
ਹਾਂਜੀ ਹਾਂ, ਓਰੀਜਨਲ ਫਾਰਮ ਦੀ ਵੱਛੀ ਹੈ ਜੀ।
ਅੱਗੇ ਲੱਗਿਆ ਹੋਇਆ ਰਮਾਡਾ ਦਾ ਜੀ।
ਹਾਂਜੀ ਹਾਂ, ਸੈਕਸਡ ਤੋਂ ਜੀ।
ਅੱਗੇ ਆਪਾਂ ਜੋੜਾ ਦੇਖੀਏ ਨਾ ਬੱਚਿਆਂ ਦਾ, ਗੱਭਣ ਹਾਣ ਪ੍ਰਵਾਨ ਜਾ, ਹਨਾ
ਹਾਂਜੀ ਹਾਂ, ਇਹ ਜੋੜਾ ਜੀ ਇੱਕੋ ਹੀ ਉਮਰ ਦਾ ਜੀ, ਤੇ ਐ ਮੰਨ ਲਓ ਇਹ ਅਠਾਰਾਂ ਅਠਾਰਾਂ ਕੁ ਮਹੀਨੇ ਉਮਰ ਹੋਊ ਇਹਨਾਂ ਦੀ ਹਜੇ।
ਜੀ? ਦੰਦੋਂ ਖੀਰੀਆਂ, ਕਿੰਨੇ ਕਿੰਨੇ ਮਹੀਨੇ ਦਾ ਗੱਭਣਾ ਇਹ?
ਦੰਦੋਂ ਓਰੀਜਨਲ ਇਹ ਵੀ ਖੀਰੀਆਂ ਨੇ। ਇਹ ਚਾਰ ਚਾਰ ਤੋਂ ਪਲੱਸ ਹੀ ਨੇ ਜੀ, ਇਕੱਠਿਆਂ ਦੀ ਸੀਮਨ ਲੱਗੇ ਹੋਏ।
ਅੱਛਾ, ਮੂਹਰੇ ਐ ਰੁੱਤ ਜਾਂਦੀਆਂ ਜਮਾ, ਹਨਾ?
ਹਾਂਜੀ ਹਾਂ
ਸਵਾਹ ਦੇਖੋ, ਥਣ ਚਾਰ ਚਾਰ ਹੀ ਇਹਨਾਂ ਦੇ, ਹਨਾ?
ਹਾਂ, ਕੋਈ ਫੋੜ ਛਾਂਗ ਬਿਲਕੁਲ ਵੀ ਨਹੀਂ ਹੈਗੀ ਜੀ।
ਠੀਕ ਹੈ, ਚਾਰ ਚਾਰ ਮਹੀਨੇ ਦੇ ਬੱਚੀਆਂ ਗੱਭਣਾ, ਐ ਉੜਦੀਆਂ ਫਿਰਦੀਆਂ ਕਬੂਤਰੀ ਵਾਂਗੂ ਜਮਾ, ਹਨਾ?
ਬਿਲਕੁਲ ਜੀ।
ਇਹਨਾਂ ਜੋੜੇ ਦਾ ਰੇਟ ਕੀ ਆ ਗਿਆ?
ਇਹ ਜੋੜਾ ਆਪਾਂ ਦੇ ਦਾਂਗੇ ਜੀ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਏ ਦਾ ਜੀ।
ਅੱਛਾ, ਇੱਕ ਚਾਲੀ ਦਾ ਆਪਾਂ ਜੋੜਾ ਦੇ ਦਾਂਗੇ।
ਹਾਂਜੀ ਹਾਂ
ਕੱਲੀ ਵੈੜ ਜਿਹੜੀ ਹਾਜ਼ਰ ਆ, ਪੰਦਰਾਂ ਦਿਨ ਬਾਕੀ, ਉਹ ਡੇਢ ਲੱਖ ਦੀ, ਹਨਾ?
ਹਾਂਜੀ ਹਾਂ,
ਠੀਕ ਹੈ। ਸੋ ਵੀਰੋ ਕੱਦ ਕਾਠ ਵਗੈਰਾ ਤੇ ਸ਼ਾਈਨਿੰਗ ਵਗੈਰਾ ਦੇਖੋ ਬੱਚਿਆਂ ਦੀ, ਫੁੱਲ ਸਾਈਜ਼ ਦੇ ਵਿੱਚ, ਦੰਦੋ ਖੀਰੀਆਂ, ਚਾਰ ਚਾਰ ਮਹੀਨਿਆਂ ਦੇ ਪ੍ਰੈਗਨੈਂਟ। ਤੇ ਇਹਨਾਂ ਦਾ ਬਾਈ ਜੀ ਸੀਮਨ ਰਿਕਾਰਡ ਮਿਲੂਗਾ?
ਫੁੱਲ ਫੁੱਲ ਰਿਕਾਰਡ ਮਿਲੂ ਜੀ। ਐ ਮੰਨ ਕੇ ਚੱਲੋ ਵੀ ਇਹਨਾਂ ਇਹ ਦੋਨੇ ਇੱਕ ਸੀਮਨ ਤੋਂ ਹੀ ਪ੍ਰੈਗਨੈਂਟ ਨੇ ਜੀ। ਇਹ ਜੀ ਫੋਰਸ ਦਾ ਸੀਮਨ ਆਉਂਦਾ ਜੀ ਕੋਈ, ਹਾਂ ਉਹ ਤੋਂ ਹੀ ਗੱਭਣਾ ਜੀ।
ਠੀਕ ਆ, ਜੋੜਾ ਉਹ ਤੋਂ ਹੀ ਗੱਭਣਾ
ਜਿਹੜੀ ਇਹ ਬਲੈਕ ਰੰਗ ਦੇ ਵਿੱਚ ਹੈ, ਏ ਬੀ ਐਸ ਸਟ੍ਰਾਈਕਰ ਦੀ ਹੈ ਜੀ, ਤੇ ਦੂਸਰੀ ਟਰੰਪ ਦੀ ਹੈ ਜੀ ਏ ਬੀ ਐਸ।
ਜੀ। ਠੀਕ ਹੈ, ਇੱਕ ਲੱਖ ਚਾਲੀ ਹਜ਼ਾਰ ਰੁਪਏ ਜੋੜੇ ਦੀ ਕੀਮਤ ਆ, ਚਾਰ ਚਾਰ ਮਹੀਨੇ ਦੇ ਗੱਭਣਾ, ਚੈੱਕ ਆਪਣੇ ਕਰਾਂ।
ਓਰੀਜਨਲ ਖੀਰੀਆਂ ਜੀ, ਚਾਰ ਤੋਂ ਪਲੱਸ ਹੀ ਨਿਕਲਣਗੇ ਜੀ, ਦਸ ਦਿਨ ਕੋਈ ਹਫਤਾ ਜੀ।
ਠੀਕ ਹੈ, ਵੀ ਚੰਗੀਆਂ ਵਧੀਆ ਰੁੱਤ ਸੂੰਦੀਆਂ, ਹਨਾ?
ਹਾਂਜੀ ਹਾਂ, ਬਾਅਦ ਦਾ ਚੈੱਕ ਕਰਾ ਕੇ ਲੈ ਜਾਓ ਜੀ ਅਗਲਾ, ਆਪਣੀ ਕਰਾਈ ਹੋਈ ਜੀ, ਅਗਲਾ ਪਰ ਲੈ ਕੇ ਜਾਵੇ ਸਰਾਟ।
ਠੀਕ ਆ, ਆਪਣੀ ਤਸੱਲੀ ਕਰਾਈ ਵੀ ਆ, ਹਨਾ? ਠੀਕ ਹੈ, ਆ ਪਹਿਲੇ ਸੂਏ ਸੂਣ ਵਾਲੀ ਵੱਛੀ ਜਮਾ ਹਾਜ਼ਰ ਆ, ਦਸ ਬਾਰਾਂ ਦਿਨ ਪੈਂਡਿੰਗ ਆ ਜੀ।
ਹਾਂ, ਇਹ ਪੰਦਰਾਂ ਕੁ ਦਿਨ ਲੈਂਦੀ ਹੈ ਜੀ।
ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ।